Welcome to Recent Times, ਮੈਂ ਮਾਮੂਨ ਰਸ਼ੀਦ। Recent Times ਦੇ ਪਲੇਟਫਾਰਮ ਤੋਂ ਅੱਜ ਸਪੈਸ਼ਲੀ ਗੱਲ ਕਰਨ ਵਾਸਤੇ ਆਇਆ ਜਨਾਬ ਅਨਵਰ ਮਹਿਬੂਬ ਸਾਹਿਬ ਦੇ ਨਾਲ, ਜੋ ਪ੍ਰਧਾਨ ਹੈ ਦਾ ਪ੍ਰੈਸ ਕਲੱਬ ਮਲੇਰਕੋਟਲਾ ਦੇ। ਅੱਜ ਇਹਨਾਂ ਦੇ ਨਾਲ ਮੁਲਾਕਾਤ ਕਰਨ ਦਾ ਜੋ ਮਕਸਦ ਹੈ, ਉਹ ਮਕਸਦ ਇਹ ਹੈ ਕਿ ਅੱਜ ਹੈ national press day. National press day ਦੇ ਉੱਪਰ ਮੈਂ ਸੋਚਿਆ ਇੱਕ ਵਾਰ ਸਰ ਦੇ ਨਾਲ ਆਪਾਂ ਵਿਚਾਰ ਵਟਾਂਦਰਾ ਕਰ ਲਈਏ। ਹਰੇਕ ਪ੍ਰੈਸ ਪ੍ਰੈਸ ਕਰਮੀ ਦਾ ਇੱਕ ਮਤਲਬ ਇੱਕ ਫਰਜ਼ ਬਣਦਾ ਹੈ ਕਿ ਅੱਜ ਦੇ ਦਿਨ ਨੂੰ ਅਸੀਂ ਸੈਲੀਬ੍ਰੇਟ ਕਰੀਏ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ ਮਹਿਬੂਬ ਸਾਹਿਬ ਨੂੰ ਤੇ ਉਸ ਤੋਂ ਬਾਅਦ ਅੱਗੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਮਹਿਬੂਬ ਸਾਹਿਬ, welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ 'ਚ ਜੀ।
Thank you sir, ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਯਾਦ ਕੀਤਾ।
ਜੀ।
ਜੀ।
ਮਹਿਬੂਬ ਸਾਹਿਬ, ਅ, ਸਭ ਤੋਂ ਪਹਿਲਾਂ ਮੁਬਾਰਕਾਂ ਦਊਂਗਾ, ਤੁਸੀਂ ਵੀ ਪ੍ਰੈਸ 'ਚੋਂ, ਮੈਂ ਵੀ ਪ੍ਰੈਸ ਵਾਲਾ, ਤੇ ਇਸ ਦਿਨ ਦੀਆਂ ਸਭ ਤੋਂ ਪਹਿਲਾਂ ਤੁਹਾਨੂੰ ਸ਼ੁਭਕਾਮਨਾਵਾਂ, ਮੁਬਾਰਕਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਵੀ ਸਾਰੇ ਹੀ ਹਿੰਦੁਸਤਾਨ ਦੇ ਪ੍ਰੈਸ ਨਾਲ ਸੰਬੰਧਿਤ ਸਾਰੇ ਸਾਥੀਆਂ ਨੂੰ ਪ੍ਰੈਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਪੇਸ਼ ਕਰਦਾ ਹਾਂ। ਰੱਬ ਕਰੇ ਕਿ ਜੋ ਸਾਡੇ ਪ੍ਰੈਸ ਦਾ ਮਕਸਦ ਹੈ, ਅਸੀਂ ਸਾਰੇ ਉਸ ਮਕਸਦ ਦੇ ਨੂੰ ਲੈ ਕੇ ਚੱਲੀਏ, ਉਹਦੇ ਵਿੱਚ ਕਾਮਯਾਬ ਹੋਈਏ, ਇਹ ਮੇਰੀ ਦੁਆ ਹੈ। ਔਰ ਤੁਸੀਂ ਅੱਜ ਨੈਸ਼ਨਲ ਪ੍ਰੈਸ ਡੇ 'ਤੇ ਜੋ ਗੱਲਬਾਤ ਕਰਨ ਲਈ ਇੱਥੇ ਆਏ ਹੋ, ਮੈਂ ਇਸ ਸੰਬੰਧ ਦੇ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਪ੍ਰੈਸ ਹੈ ਜਿਹੜਾ ਸਾਡੇ ਜਮਹੂਰੀਅਤ ਦਾ ਚੌਥਾ ਥੰਮ੍ਹ ਹੈ, ਔਰ ਅਗਰ ਪ੍ਰੈਸ ਆਪਣੇ ਹੱਕਾਂ ਨੂੰ, ਆਪਣੀ ਜ਼ਿੰਮੇਵਾਰੀਆਂ ਨੂੰ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਪਹਿਚਾਨੇ ਔਰ ਨਿਭਾਵੇ, ਤਾਂ ਫਿਰ ਅੱਜ ਜੋ ਸਾਡੇ ਹਿੰਦੁਸਤਾਨ ਦੀ ਤਸਵੀਰ ਹੈ ਉਹ ਸਹੀ ਹੋ ਸਕੇ। ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਹਾਂ ਕਿ ਜਦ ਤੋਂ ਸਾਡਾ ਮੁਲਕ ਆਜ਼ਾਦ ਹੋਇਆ, ਉਦੋਂ ਤੋਂ ਲੈ ਕੇ ਅੱਜ ਤੱਕ ਸਾਡੇ ਦੇਸ਼ ਦੇ ਅੰਦਰ ਜਿਹੜੀ ਮੌਜੂਦਾ ਸਥਿਤੀ ਬਣੀ ਹੋਈ ਹੈ, ਉਹ ਇਸ ਤਰ੍ਹਾਂ ਦੀ ਨਹੀਂ ਸੀ। ਇਸ ਤਰ੍ਹਾਂ ਦਾ ਜਦੋਂ ਪਹਿਲਾਂ, ਹੁਣ ਤਾਂ ਚਲੋ ਇਲੈਕਟ੍ਰੋਨਿਕ ਮੀਡੀਆ ਆ ਗਿਆ, ਸੋਸ਼ਲ ਮੀਡੀਆ ਆ ਗਿਆ, ਉਦੋਂ ਸਿਰਫ ਪ੍ਰਿੰਟ ਮੀਡੀਆ ਹੁੰਦਾ ਸੀਗਾ, ਤਾਂ ਇੱਕ ਖਬਰ ਦਾ ਛਪਣਾ ਹੀ ਬਹੁਤ ਵੱਡੀ ਗੱਲ ਹੁੰਦੀ ਸੀ। ਇੱਕ ਪ੍ਰੈਸ ਵਾਲਾ ਆਪਣੀ ਇਮਾਨਦਾਰੀ ਦੇ ਨਾਲ ਖਬਰ ਛਾਪਦਾ ਸੀ ਤਾਂ ਉਸ 'ਤੇ ਲੋਕ ਵਿਸ਼ਵਾਸ ਵੀ ਕਰਦੇ ਸੀ ਔਰ ਸਰਕਾਰਾਂ ਗੌਰ ਵੀ ਕਰਦੀਆਂ ਸੀ।
ਅੱਛਾ ਅ, ਮੈਂ ਉਸ ਤੁਹਾਨੂੰ ਰੋਕੂੰਗਾ ਇੱਥੇ। ਤੁਸੀਂ ਕਾਫੀ ਲੰਬੇ ਸਮੇਂ ਤੋਂ ਇਸ ਫੀਲਡ ਦੇ ਵਿੱਚੋਂ ਜੁੜੇ ਹੋਏ ਹੋ, ਪ੍ਰੈਸ ਦੇ ਨਾਲ ਜੁੜੇ ਹੋਏ ਹੋ। ਸਰ, ਕਿੰਨਾ ਕੁ ਡਿਫਰੈਂਸ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਸ਼ੁਰੂ ਕੀਤਾ ਔਰ ਅੱਜ ਦੇ ਦੌਰ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੈ ਇਸ ਫੀਲਡ ਦੇ ਵਿੱਚ?
ਮੈਂ ਸਰ ਉੱਨੀ ਸੌ ਅਠਾਨਵੇਂ ਦੇ ਵਿੱਚ ਇਸ ਫੀਲਡ 'ਚ ਆਇਆ ਸੀ ਜੀ, ਛੱਬੀ ਸਾਲ ਹੋ ਗਏ ਨੇ। ਉਦੋਂ ਦਾ ਔਰ ਹੁਣ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਉਦੋਂ ਅਖਬਾਰ ਵਾਲਿਆਂ ਦੀ ਵੀ ਇੱਜ਼ਤ ਹੋਇਆ ਕਰਦੀ ਸੀ ਔਰ ਅਖਬਾਰ ਵਾਲੇ ਵੀ ਆਪਣੀ ਇੱਜ਼ਤ ਬਰਕਰਾਰ ਰੱਖਦੇ ਸੀਗੇ। ਉਦੋਂ ਪ੍ਰੈਸ ਦਾ ਨੁਮਾਇੰਦਾ ਕਿਤੇ ਚਲਿਆ ਜਾਂਦਾ ਤਾਂ ਉਹਨੂੰ ਅੱਛੀਆਂ ਨਜ਼ਰਾਂ ਨਾਲ ਵੀ ਦੇਖਿਆ ਜਾਂਦਾ ਸੀਗਾ ਔਰ ਪ੍ਰੈਸ ਦਾ ਨੁਮਾਇੰਦਾ ਆਪਣੀ ਜ਼ਿੰਮੇਵਾਰੀ ਵੀ ਪੂਰੀ ਇਮਾਨਦਾਰੀ ਨਾਲ ਨਿਭਾਉਂਦਾ ਸੀਗਾ। ਜਦੋਂ ਇੱਕ ਪ੍ਰੈਸ ਵਾਲਾ ਇੱਕ ਖਬਰ ਲਿਖਦਾ ਸੀਗਾ ਤਾਂ ਉਹ ਹਰ ਪਹਿਲੂ ਨੂੰ ਜਾਂਚ ਕੇ, ਹਰ ਪਹਿਲੂ ਨੂੰ ਸਾਹਮਣੇ ਰੱਖ ਕੇ ਉਹ ਖਬਰ ਲਿਖਦਾ ਸੀ। ਜਦੋਂ ਉਹ ਖਬਰ ਛਪਦੀ ਸੀ ਤਾਂ ਉਸ ਦੇ ਕੋਈ ਮਾਅਨੇ ਹੁੰਦੇ ਸੀਗੇ। ਉਸ ਦਾ ਫਿਰ ਜਿੱਥੇ ਲੋਕਾਂ 'ਤੇ ਅਸਰ ਹੁੰਦਾ ਸੀ, ਉੱਥੇ ਸਰਕਾਰ 'ਤੇ ਵੀ ਇਸ ਦਾ ਵੱਡਾ ਪ੍ਰਭਾਵ ਪੈਂਦਾ ਸੀ ਕਿ ਸਾਡੇ ਇਲਾਕੇ ਦੇ ਅੰਦਰ ਸਾਡੇ ਇਲਾਕੇ ਦੀ ਆਹ ਖਬਰ ਛਪੀ ਹੈ ਤਾਂ ਛਪੀ ਹੈ ਕਿ ਅੱਛੀ ਛਪੀ ਹੈ ਕਿ ਬੁਰੀ ਛਪੀ ਹੈ। ਤਾਂ ਬੁਰੀ ਛਪੀ ਹੈ ਤਾਂ ਪ੍ਰਸ਼ਾਸਨ ਉਸ 'ਤੇ ਐਕਸ਼ਨ ਲੈਂਦਾ ਸੀਗਾ, ਉਸ ਬੁਰਾਈ ਨੂੰ ਖਤਮ ਕਰਨ ਲਈ ਅੱਗੇ ਆਉਂਦਾ ਸੀਗਾ। ਲੇਕਿਨ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਜਿਹੜਾ ਹੈ ਮੀਡੀਆ ਦੀਆਂ ਹੋਰ ਹੀ ਮਕਸਦ ਹੋ ਗਏ ਨੇ ਔਰ ਮੀਡੀਆ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਇਹ ਵੀ ਵੱਖਰਾ ਹੋ ਗਿਆ ਹੈ ਔਰ ਮੀਡੀਆ ਕਰਮੀਆਂ ਦੀ ਵੀ ਇੱਜ਼ਤ ਘੱਟ ਗਈ ਹੈ। ਮੈਨੂੰ ਅਫਸੋਸ ਹੈ ਕਿ ਜੋ ਮੀਡੀਆ ਕਰਮੀ, ਅੱਗੇ ਚੰਦ ਮੀਡੀਆ ਕਰਮੀ ਹੁੰਦੇ ਸੀ, ਹੁਣ ਮੀਡੀਆ ਕਰਮੀਆਂ ਦੀ ਵੀ ਫੌਜ ਇਕੱਠੀ ਹੋ ਗਈ ਹੈ। ਬਿਜ਼ਨਸ ਕੰਨੀ ਤੁਰ ਪਏ ਨੇ ਜ਼ਿਆਦਾ ਔਰ ਦੇਸ਼ ਦੀ ਤਰੱਕੀ ਔਰ ਖੁਸ਼ਹਾਲੀ ਲਈ ਜੋ ਕੰਮ ਕਰਨਾ ਚਾਹੀਦਾ ਸੀ, ਉਹ ਘਟਦਾ ਜਾ ਰਿਹਾ ਹੈ।
ਜੀ ਮਹਿਬੂਬ ਸਾਹਿਬ, ਇੱਕ ਮੈਂ ਗੱਲ ਇੱਥੇ ਹੋਰ ਪੁੱਛੂੰਗਾ ਕਿ ਜੇ ਆਪਾਂ ਗੱਲ ਕਰੀਏ, ਚਲੋ ਠੀਕ ਹੈ, ਮੈਂ ਜਿੱਥੇ ਤੱਕ ਦੇਖਿਆ, ਮੈਨੂੰ ਵੀ ਦਸ ਸਾਲ ਹੋ ਗਏ ਇਸ ਫੀਲਡ ਦੇ ਵਿੱਚ, ਕਿ ਤੁਸੀਂ ਤਨਦਹੀ ਦੇ ਨਾਲ ਬਹੁਤ ਸਾਰੇ ਸਾਡੇ ਜਿਹੜੇ ਸਾਥੀ ਹੈ ਕੰਮ ਵੀ ਕਰਦੇ ਆ, ਇਮਾਨਦਾਰੀ ਦੇ ਨਾਲ ਵੀ ਕੰਮ ਵੀ ਕਰਦੇ ਆ, ਕੀ ਤੁਹਾਨੂੰ ਲੱਗਦਾ ਹੈ ਕਿ ਇੱਕ ਪ੍ਰੋਪਰ ਮਿਹਨਤਾਨਾ ਇੱਕ ਪ੍ਰੈਸ ਕਰਮੀ ਨੂੰ ਉਹਦੇ ਅਦਾਰੇ ਦੀ ਤਰਫ ਤੋਂ, ਜਾਂ ਆਪਾਂ ਗੱਲ ਕਰੀਏ ਕਿ ਜਿਹੜੇ ਬੰਦੇ ਨੂੰ ਉਹ ਕਵਰ ਕਰਦਾ, ਪੂਰਾ ਸਾਲ ਕਵਰ ਕਰਦਾ, ਤਾਂ ਉਹਦੀ ਤਰਫ ਤੋਂ ਮਿਲਦਾ?
ਨਹੀਂ, ਇਹ ਵੀ ਕਮੀ ਹੈ। ਪ੍ਰੈਸ ਕਰਮੀ ਨੂੰ ਨਾ ਤਾਂ ਅਦਾਰਾ ਉਨੀ ਅਹਿਮੀਅਤ ਦਿੰਦਾ ਹੈਗਾ, ਨਾ ਉਸ ਤਰ੍ਹਾਂ ਦੀ ਮਿਹਨਤਾਨਾ ਮਿਲਦਾ ਹੈ। ਮੈਂ ਪਹਿਲਾਂ ਅਰਜ਼ ਕੀਤੀ ਹੈ ਕਿ ਹੁਣ ਤਾਂ ਬਿਜ਼ਨਸ ਬਣ ਗਿਆ ਹੈ।
ਜੀ।
ਬਿਜ਼ਨਸ ਕੰਨੀ, ਮਾਫ ਕਰਨਾ, ਕਈਆਂ ਲੋਕਾਂ ਨੂੰ ਮੇਰੀ ਗੱਲ ਮਾੜੀ ਲੱਗਣੀ ਹੈ, ਬੁਰੀ ਲੱਗਣੀ ਹੈ ਵੀ ਪ੍ਰੈਸ ਵਾਲਾ ਹੋ ਕੇ ਕਿਹੋ ਜਿਹੀਆਂ ਗੱਲਾਂ ਕਰਦਾ। ਹੁਣ ਬਿਜ਼ਨਸ, ਟੋਟਲੀ ਬਿਜ਼ਨਸ ਹੈ। ਤੁਸੀਂ ਅਦਾਰੇ ਚਲੇ ਜਾਓ, ਉਹ ਕਹਿੰਦੇ ਸਾਨੂੰ ਸਪਲੀਮੈਂਟ ਚਾਹੀਦੇ ਨੇ, ਸਾਨੂੰ ਇਸ਼ਤਿਹਾਰ ਚਾਹੀਦੇ ਨੇ। ਹਾਂਜੀ, ਜਦੋਂ ਇਸ਼ਤਿਹਾਰ ਦਿੱਤੇ ਜਾਂਦੇ ਨੇ ਤਾਂ ਫਿਰ ਜਿਨ੍ਹਾਂ ਲੋਕਾਂ ਤੋਂ ਤੁਸੀਂ ਇਸ਼ਤਿਹਾਰ ਮੰਗਦੇ ਹੋ, ਉਹ ਕਹਿੰਦੇ ਤੁਸੀਂ ਸਾਨੂੰ ਕਵਰ ਕਰੋ, ਸਾਡੀ ਗੱਲ ਕਰੋ। ਜਦੋਂ ਤੁਸੀਂ ਉਹਨਾਂ ਦੀ ਗੱਲ ਕਰਦੇ ਹੋ, ਫਿਰ ਦੂਸਰੇ ਲੋਕ ਕਹਿੰਦੇ ਇਹ ਪੱਖਪਾਤੀ ਹੋ ਗਿਆ, ਇਹ ਤਾਂ ਇੱਕ ਪਾਸੇ ਦੀ ਗੱਲ ਕਰੀ ਜਾਂਦਾ। ਇਹ ਸਾਰੀਆਂ ਸਥਿਤੀਆਂ, ਅੱਗੇ ਇਸ ਤਰ੍ਹਾਂ ਦਾ ਨਹੀਂ ਸੀਗਾ। ਸਪਲੀਮੈਂਟ ਹੁੰਦਾ ਸੀ, ਸਾਲ ਬਾਅਦ, ਦੋ ਸਾਲਾਂ ਬਾਅਦ ਕਿਸੇ ਓਕੇਜ਼ਨ 'ਤੇ, ਹਾਂਜੀ, ਦੇ ਦਿੰਦੇ ਸੀ। ਉਦੋਂ ਰੇਟ ਵੀ ਘੱਟ ਸੀਗੇ, ਹੁਣ ਤਾਂ ਰੇਟ ਹੀ ਅਖਬਾਰਾਂ ਦੇ ਬਹੁਤ ਹੋ ਗਏ ਨੇ, ਲੇਕਿਨ ਅਦਾਰੇ ਵੀ ਬਹੁਤ ਹੋ ਗਏ ਨੇ। ਇੱਕ ਬੰਦਾ ਵੀ ਕਿਹਨੂੰ ਕਿਹਨੂੰ ਇਸ਼ਤਿਹਾਰ ਵੀ ਦੇ ਦੂਗਾ? ਇੱਕ ਬਿਜ਼ਨਸਮੈਨ, ਇੱਕ ਮਲੇਰਕੋਟਲੇ ਲਈ ਸੱਠ ਸੱਤਰ ਪੱਤਰਕਾਰ ਨੇ, ਇੱਕ ਅਦਾਰਾ, ਵੱਡਾ ਅਦਾਰਾ, ਸੱਠ ਸੱਤਰ ਬੰਦੇ ਚਲੇ ਗਏ ਤਾਂ ਉਹਨਾਂ ਨੂੰ ਕਿਵੇਂ ਓਬਲਾਈਜ਼ ਕਰ ਸਕਦਾ ਹੈਗਾ? ਹਰ ਬੰਦੇ ਦਾ ਆਪਣਾ ਆਪਣਾ ਫੀਲਡ ਹੈ, ਲੇਕਿਨ ਮੈਂ ਸਮਝਦਾ ਹਾਂ ਕਿ ਅਦਾਰਿਆਂ ਨੂੰ ਵੀ ਇਸ ਵੱਲ ਗੌਰ ਕਰਨਾ ਚਾਹੀਦਾ, ਸਰਕਾਰਾਂ ਨੂੰ ਵੀ ਗੌਰ ਕਰਨਾ ਚਾਹੀਦਾ ਔਰ ਜਿਹੜੇ ਸ਼ਹਿਰ ਵਾਸੀ ਨੇ, ਬਿਜ਼ਨਸਮੈਨ ਨੇ ਜਾਂ ਸਿਆਸਤਦਾਨ ਨੇ, ਉਹਨਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਅਸੀਂ ਇਮਾਨਦਾਰੀ ਨਾਲ ਕੰਮ ਕਰ ਸਕੀਏ, ਕਿਸ ਤਰ੍ਹਾਂ ਦੇਸ਼ ਦੀ ਤਰੱਕੀ ਔਰ ਖੁਸ਼ਹਾਲੀ 'ਚ ਆਪਣਾ ਹਿੱਸਾ ਪਾ ਸਕੀਏ।
ਅੱਛਾ ਮਹਿਬੂਬ ਸਾਹਿਬ, ਇੱਕ ਸਿਚੁਏਸ਼ਨ ਹੈ, ਸਿਚੁਏਸ਼ਨ ਤਾਂ ਕ੍ਰੀਏਟ ਹੋ ਗਈ, ਲੇਕਿਨ ਉਹਨੂੰ ਓਵਰਕਮ ਆਉਣ ਵਾਸਤੇ ਤੁਸੀਂ ਕਿਹਾ ਚਲੋ ਪ੍ਰੈਸ ਕਰਮੀ ਵੱਧ ਗਏ, ਅਦਾਰੇ ਵੱਧ ਗਏ, ਜਾਂ ਆਪਾਂ ਇਹ ਵੀ ਮੰਨਦੇ ਹਾਂ ਕਿ ਚਲੋ ਠੀਕ ਹੈ ਸਪਲੀਮੈਂਟ ਦੇ ਰੇਟ ਵੱਧ ਗਏ, ਔਰ ਇਸ ਜਿਹੜੀ ਸਿਚੁਏਸ਼ਨ ਹੈ, ਇਸ ਸਿਚੁਏਸ਼ਨ ਨੂੰ ਓਵਰਕਮ ਕਿਵੇਂ ਆਵਾਂਗੇ, ਸੋਲਿਊਸ਼ਨ ਕੀ ਹੈ?
ਇਹਦਾ ਸੋਲਿਊਸ਼ਨ ਤਾਂ ਇਹ ਹੈ ਜੀ ਕਿ ਜਿਵੇਂ ਇੱਕ ਸ਼ਹਿਰ ਹੈ, ਇੱਕ ਅਦਾਰੇ ਨੂੰ ਤੈਅ ਕਰਨਾ ਚਾਹੀਦਾ ਕਿ ਮੈਂ ਇੱਕ ਸ਼ਹਿਰ ਦੇ ਵਿੱਚ ਕਿੰਨੇ ਪੱਤਰਕਾਰ ਰੱਖਣੇ ਹੈਗੇ ਆ। ਇੱਕ ਤਾਂ ਉਹਨਾਂ ਦੀ ਗਿਣਤੀ, ਹੁਣ ਮਲੇਰਕੋਟਲੇ 'ਚ ਇੱਕ ਇੱਕ ਅਦਾਰੇ ਦੇ ਅੱਠ ਅੱਠ ਪੱਤਰਕਾਰ, ਦਸ ਦਸ ਪੱਤਰਕਾਰ ਹੋ ਗਏ ਨੇ। ਅੱਗੇ ਅਜਿਹਾ ਨਹੀਂ ਹੁੰਦਾ ਸੀ, ਬਲਕਿ ਅੱਗੇ ਜ਼ਿਲ੍ਹਾ ਵਾਈਜ਼ ਹੁੰਦੇ ਸੀ। ਚਲੋ ਫਿਰ ਇੱਕ ਸ਼ਹਿਰ ਵਾਈਜ਼ ਪੱਤਰਕਾਰ ਇੱਕ ਜਾਂ ਦੋ ਅਦਾਰੇ ਦੇ, ਇੱਕ ਅਦਾਰੇ ਦੇ ਇੱਕ ਜਾਂ ਦੋ ਪੱਤਰਕਾਰ ਹੋਣੇ ਚਾਹੀਦੇ ਨੇ। ਔਰ ਇਸ ਤਰ੍ਹਾਂ ਹੀ ਸਰਕਾਰਾਂ ਨੂੰ ਵੀ ਆਪਣਾ ਸਿਸਟਮ ਬਦਲਣਾ ਚਾਹੀਦਾ ਹੈਗਾ। ਔਰ ਪੱਤਰਕਾਰਾਂ ਨੂੰ ਕੋਈ ਸਰਕਾਰ ਵੱਲੋਂ ਵੀ ਕੋਈ ਇਮਦਾਦ ਨਹੀਂ ਹੈ, ਠੀਕ ਹੈ ਨਹੀਂ ਜੀ, ਵੀ ਪੱਤਰਕਾਰਾਂ ਨੂੰ ਕੋਈ ਇਲਾਜ ਫਰੀ ਦੇ ਦੇਵੇ, ਕੋਈ ਬੱਸ ਸਫ਼ਰ ਫਰੀ ਦੇ ਦੇਵੇ, ਕੋਈ ਉਹਨਾਂ ਲਈ ਰਹਿਣ ਲਈ ਕੋਈ ਸਾਧਨ ਕਰ ਦੇਵੇ, ਇੱਦਾਂ ਦਾ ਸਰਕਾਰਾਂ ਨੇ ਕਦੇ ਸੋਚਿਆ ਹੀ ਨਹੀਂ ਪੱਤਰਕਾਰਾਂ ਫੀਲਡ ਵਾਸਤੇ। ਨਾ ਹੀ ਮਾਲਕਾਂ ਨੇ ਕਦੇ ਕੋਈ ਅਖਬਾਰ ਦੇ ਅਦਾਰਿਆਂ ਨੇ ਇੱਦਾਂ ਦਾ ਸਰਕਾਰ ਦਾ ਕਰਾਈ ਹੈ ਕਿ ਸਾਡੇ ਕਰਮੀਆਂ ਲਈ ਕੁਛ ਮਾਨ ਭੱਤਾ ਹੋਣਾ ਚਾਹੀਦਾ ਹੈਗਾ। ਇਹ ਬਹੁਤ ਜ਼ਰੂਰੀ ਹੈਗਾ, ਪੱਤਰਕਾਰਾਂ ਲਈ ਮਾਨ ਭੱਤਾ ਹੋਣਾ ਚਾਹੀਦਾ ਔਰ ਪੱਤ ਅਦਾਰਿਆਂ ਵੱਲੋਂ ਵੀ ਮਾਨ ਭੱਤਾ ਹੋਣਾ ਚਾਹੀਦਾ, ਸਰਕਾਰ ਵੱਲੋਂ ਵੀ ਮਾਨ ਭੱਤਾ ਹੋਣਾ ਚਾਹੀਦਾ। ਪੱਤਰਕਾਰਾਂ ਲਈ ਸਫ਼ਰ ਫਰੀ ਹੋਣਾ ਚਾਹੀਦਾ ਹੈ, ਪੱਤਰਕਾਰਾਂ ਦੇ ਪਰਿਵਾਰਾਂ ਲਈ ਇਲਾਜ, ਸਾਰੀ ਦਿਹਾੜੀ ਫੀਲਡ ਜਾ ਕੇ ਗੱਲ ਕਰਦੇ ਹੈਗੇ ਆ ਤਾਂ ਉਹ ਉਹਨਾਂ ਲਈ ਇਲਾਜ ਫਰੀ ਹੋਣਾ ਚਾਹੀਦਾ ਹੈਗਾ।
ਜੀ।
ਪੱਤਰਕਾਰਾਂ ਨੂੰ ਮਾਨ ਭੱਤਾ ਮਿਲਣਾ ਚਾਹੀਦਾ, ਉਹਨਾਂ ਦਾ ਇਲਾਜ ਔਰ ਉਹਨਾਂ ਦਾ ਸਫ਼ਰ ਇਹ ਸਰਕਾਰ ਵੱਲੋਂ ਮੁਫਤ ਹੋਣਾ ਚਾਹੀਦਾ। ਮੇਰੀ ਅੱਜ ਪ੍ਰੈਸ ਡੇ ਦੇ ਮੌਕੇ 'ਤੇ ਇਹ ਸਰਕਾਰ ਤੋਂ ਬੇਨਤੀ ਹੈ, ਡਿਮਾਂਡ ਹੈ ਕਿ ਇੱਕ ਤਾਂ ਪੱਤਰਕਾਰਾਂ ਨੂੰ ਮਾਨ ਭੱਤਾ ਦਿਓ, ਇੱਕ ਇਹਨਾਂ ਦਾ ਸਫ਼ਰ ਔਰ ਇਲਾਜ ਦਾ ਪ੍ਰਬੰਧ ਕਰੋ। ਜਿੱਥੇ ਪੱਤਰਕਾਰਾਂ 'ਚ ਆਪਸੀ ਗਰੁੱਪਬਾਜ਼ੀ ਹੈ, ਉੱਥੇ ਅਫਸਰ ਪੈਦਾ ਕਰਦੇ ਆ ਗਰੁੱਪਬਾਜ਼ੀ, ਕੋਈ ਸਿਆਸਤਦਾਨ ਵੀ ਗਰੁੱਪਬਾਜ਼ੀ ਪੈਦਾ ਕਰਦੇ ਆ, ਜੋ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਪੱਤਰਕਾਰਾਂ ਨੂੰ ਏਕਤਾ ਨਾਲ ਚੱਲਣਾ ਚਾਹੀਦਾ। ਗੋ ਕਿ ਮੈਂ ਵੀ ਇੱਕ ਪੰਦੀ ਪ੍ਰੈਸ ਕਲੱਬ ਰਜਿਸਟਰ ਮਲੇਰਕੋਟਲਾ ਦਾ ਪ੍ਰਧਾਨ ਹਾਂ, ਇੱਥੇ ਵੀ ਦੋ ਤਿੰਨ ਕਲੱਬ ਹੈ। ਮੈਂ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਆਪਣੇ ਯੂਨੀਅਨਾਂ ਭਾਵੇਂ ਵੱਖ ਵੱਖ ਰੱਖੋ, ਕਿਉਂਕਿ ਚੌਧਰ ਦਾ ਹਰ ਇੱਕ ਕਿਸੇ ਨੂੰ ਹੁੰਦਾ ਕਿ ਮੈਂ ਪ੍ਰਧਾਨ ਰਹਾ, ਮੈਂ ਸੈਕਟਰੀ ਰਹਾ, ਮੈਂ ਕੁਛ ਰਹਾ, ਕੋਈ ਗੱਲ ਨਹੀਂ, ਲੇਕਿਨ ਤੁਸੀਂ ਆਪਸੀ ਏਕਤਾ ਜ਼ਰੂਰ ਬਣਾ ਕੇ ਰੱਖੋ। ਇੱਕ ਦੂਜੇ ਪੱਤਰਕਾਰ ਦੀ ਬੁਰਾਈ ਵਿੱਚ ਨਾ ਜਾ ਕੇ ਜਦੋਂ ਤੁਸੀਂ ਆਪਸੀ ਏਕਤਾ ਰੱਖੋਗੇ, ਆਪਣੇ ਮਸਲੇ ਉਠਾਓਗੇ, ਤਾਂ ਉਹਦੇ ਲਈ ਬਿਹਤਰ ਹੋਏਗਾ ਕਿ ਅਸੀਂ ਕਾਮਯਾਬ ਹੋ ਸਕਦੇ ਹਾਂ। ਵਰਨਾ ਤਾਂ ਨਹੀਂ, ਅਫਸਰ ਤੁਹਾਨੂੰ ਯੂਜ਼ ਕਰੀ ਜਾਣਗੇ, ਤੁਹਾਨੂੰ ਸਰਕਾਰਾਂ ਯੂਜ਼ ਕਰ ਲਿਆ ਕਰਨਗੀਆਂ, ਤੁਹਾਨੂੰ ਸਿਆਸਤਦਾਨ ਯੂਜ਼ ਕਰ ਲੈਣਗੇ, ਇਸ ਤਰ੍ਹਾਂ ਦਾ ਯੂਜ਼ ਹੁੰਦੇ ਰਹਾਂਗੇ। ਇੱਕ ਦੂਜੇ ਦੀਆਂ ਚੁਗਲੀਆਂ ਕਰ ਕਰਕੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਤੁਸੀਂ ਆਪਣੀ ਇਕੱਠੇ ਹੋ ਕੇ ਡਿਮਾਂਡ ਕਰੋਗੇ ਸਰਕਾਰ ਤੋਂ ਕਿ ਪੱਤਰਕਾਰਾਂ ਨੂੰ ਮਾਨ ਭੱਤਾ ਦਿਓ, ਸਾਰੇ ਪੰਜਾਬ ਦੇ ਪੱਤਰਕਾਰ ਇੱਕ ਆਵਾਜ਼ ਗੱਲ ਕਰਨਗੇ, ਪੱਤਰਕਾਰਾਂ ਦਾ ਇਲਾਜ ਮੁਫਤ ਕਰੋ, ਇਹਨਾਂ ਦੇ ਪਰਿਵਾਰਾਂ ਦਾ ਇਲਾਜ ਮੁਫਤ ਕਰੋ, ਤਾਂ ਜ਼ਰੂਰ ਮੈਨੂੰ ਉਮੀਦ ਹੈ ਕਿ ਮਸਲੇ ਹੱਲ ਹੋਣਗੇ। ਅੱਗੇ ਯੈਲੋ ਕਾਰਡ ਬਣਦੇ ਸੀ, ਹੁਣ ਯੈਲੋ ਕਾਰਡਾਂ ਦੇ ਵਿੱਚ ਵੀ ਘਪਲਾ ਹੋ ਰਿਹਾ। ਹਾਂਜੀ, ਉਹ ਜੀ ਪਹਿਲਾਂ ਜਿਨ੍ਹਾਂ ਦੇ ਪਹਿਲਾਂ ਬਣਦੇ ਤੇ ਉਹ ਨੇ, ਅੱਧਿਆਂ ਦੇ ਯੈਲੋ ਕਾਰਡ ਹੀ ਨਹੀਂ ਬਣਾ ਰਹੇ ਅਫਸਰ। ਸਰਕਾਰ ਵੱਲੋਂ ਮੈਨੂੰ ਨਹੀਂ ਲੱਗਦਾ ਕਿ ਅਫਸਰਾਂ ਦੀਆਂ ਨਲਾਇਕੀਆਂ ਹੈਗੀਆਂ ਨੇ ਇਹ। ਹਾਂਜੀ, ਅਫਸਰ ਇੱਥੇ ਬੈਠੇ ਸਿਆਸਤਾਂ ਕਰੀ ਜਾਂਦੇ ਨੇ।
ਇਹ ਜੋ ਜੋ ਪੱਤਰਕਾਰ ਇਕੱਠੇ ਹੋਣਗੇ ਤਾਂ ਇਦਾਂ ਦੀ ਸ- ਕਦੇ ਨਹੀਂ, ਪਹਿਲਾਂ ਕਦੇ ਨਹੀਂ ਹੋਇਆ ਸੀ। ਪਹਿਲਾਂ ਜਿਨ੍ਹਾਂ ਦਾ ਯੈਲੋ ਕਾਰਡ ਬਣ ਗਿਆ, ਉਹ ਤੋਂ ਦੁਬਾਰਾ ਫਾਰਮ ਵੀ ਨਹੀਂ ਭਰਾਉਂਦੇ ਸੀਗੇ। ਉਹਨਾਂ ਨੂੰ ਪਤਾ ਸੀਗਾ ਕਿ ਪੱਤਰਕਾਰ ਦੀਆਂ ਖਬਰਾਂ ਲੱਗ ਰਹੀਆਂ ਨੇ ਔਰ ਅ, ਚੱਲ ਰਿਹਾ, ਪੱਤਰਕਾਰ ਐਕਟਿਵ ਹੈ, ਇਮਾਨਦਾਰ ਹੈ, ਤਾਂ ਆਪਣੇ ਆਪ ਯੈਲੋ ਕਾਰਡ ਬਣ ਕੇ ਆ ਜਾਂਦਾ ਹੁੰਦਾ ਸੀਗਾ। ਸਾਡਾ ਪੱਚੀ ਛੱਬੀ ਅ, ਸਾਲ ਹੈ, ਆਪਣੇ ਆਪ ਕਾਰਡ ਬਣ ਕੇ ਆਉਂਦਾ ਰਿਹਾ। ਆ ਲਓ ਜੀ ਤੁਹਾਡਾ ਕਾਰਡ, ਫੋਨ ਆਉਂਦਾ ਜੀ, ਕਾਰਡ ਲੈ ਜਾਓ ਜੀ, ਕਾਰਡ ਲੈ ਜਾਓ ਜੀ। ਪਤਾ
ਅੱਜ ਦੇ ਦਿਨ ਸਰ ਖਾਸ ਤੌਰ ਤੇ ਤੁਸੀਂ ਲਗਭਗ ਸਾਰੀ ਗੱਲ ਪੂਰੀ ਕਰਤੀ ਹੈ। ਮੈਂ ਇੱਕ ਚਾਹੂੰਗਾ ਕਿ ਸਾਡੇ ਭਾਈਚਾਰੇ ਵਾਸਤੇ ਕੀ ਅਪੀਲ ਕਰੋਗੇ ਤੁਸੀਂ ਇਨ ਦਾ ਐਂਡ?
ਨਹੀਂ, ਇਹੀ ਅਪੀਲ ਹੈ ਜੀ। ਮੈਂ ਆਪਣੇ ਇੱਕ ਤਾਂ ਪੱਤਰਕਾਰ ਭਾਈਚਾਰੇ ਨੂੰ ਜਿੱਥੇ ਨੈਸ਼ਨਲ ਪ੍ਰੈਸ ਡੇ ਦੀਆਂ ਮੁਬਾਰਕਾਂ ਦਿੰਦਾ, ਉੱਥੇ ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਆਪਸੀ ਏਕਤਾ ਬਣਾ ਕੇ ਰੱਖੋ, ਚਾਹੇ ਕਿਸੇ ਵੀ ਅਦਾਰੇ ਨਾਲ ਨਾ, ਛੋਟੇ ਅਦਾਰੇ ਨਾਲ ਜੁੜੇ ਹੋਏ ਨੇ, ਬੜੇ ਅਦਾਰੇ ਨਾਲ ਜੁੜੇ ਹੋਏ ਨੇ। ਔਰ ਦੂਸਰੀ ਸਭ ਤੋਂ ਬੜੀ ਗੱਲ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੇ ਪੱਤਰਕਾਰਾਂ ਨੂੰ ਕਿ ਆਪਣੀ ਇੱਜ਼ਤ ਬਹਾਲ ਕਰੋ, ਆਪਣੇ ਆਪ ਨੂੰ ਇੱਜ਼ਤਦਾਰ ਬਣਾਓ, ਕੋਈ ਸਾਡੇ ਤੇ ਉਂਗਲੀ ਨਾ ਚੱਕ ਸਕੇ। ਜਦੋਂ ਅਸੀਂ ਆਪਣੇ ਆਪ ਨੂੰ ਇੱਜ਼ਤਦਾਰ ਬਣਾਵਾਂਗੇ ਤਾਂ ਆਪਣੀ ਇੱਜ਼ਤ, ਤੁਸੀਂ ਸਮਝਦੇ ਹੋ ਕਿ ਮੈਂ ਕੀ ਕਹਿਣਾ ਚਾਹੁੰਦਾ ਹਾਂ। ਮੈਂ ਐਵੇਂ ਇੱਥੇ ਖੁੱਲ੍ਹ ਕੇ ਕਿਸੇ ਤੋਂ ਇਲਜ਼ਾਮ ਲਵਾਂ, ਉਹ ਵੀ ਠੀਕ ਨਹੀਂ ਹੈ। ਤੁਸੀਂ ਆਪਣੀ ਇੱਜ਼ਤ ਬਹਾਲ ਰੱਖੋ, ਆਪਣੇ ਅਦਾਰਿਆਂ ਦੇ ਵਫਾਦਾਰ ਰਹੋ, ਅਦਾਰਿਆਂ ਤੋਂ ਮਾਨ ਭੱਤਾ ਲਵੋ ਔਰ ਯੂਨਿਟੀ ਬਣਾ ਕੇ ਰੱਖੋ, ਤਾਂ ਕਿ ਆਪਾਂ ਸਰਕਾਰ ਤੱਕ ਪਹੁੰਚ ਕਰਕੇ ਉਹਨਾਂ ਨੂੰ ਅਪੀਲ ਕਰੀਏ ਕਿ ਪੱਤਰਕਾਰਾਂ ਦਾ ਮਾਨ ਭੱਤਾ ਦਿਓ, ਇਹਨਾਂ ਦਾ ਸਫ਼ਰ ਫ੍ਰੀ ਕਰੋ ਔਰ ਇਹਨਾਂ ਦਾ ਇਲਾਜ, ਇਹਨਾਂ ਦੇ ਪੂਰੇ ਪਰਿਵਾਰ ਦਾ ਇਲਾਜ ਜਿਹੜਾ ਹੈ ਸਰਕਾਰ ਵੱਲੋਂ ਮੁਫਤ ਹੋਣਾ ਚਾਹੀਦਾ ਹੈ। ਇਹ ਮੇਰੀ ਡਿਮਾਂਡ ਹੈ।
ਬਹੁਤ ਬਹੁਤ ਸ਼ੁਕਰੀਆ ਜੀ ਮਹਿਬੂਬ ਸਾਹਿਬ, ਤੁਸੀਂ ਗੱਲ ਕੀਤੀ, ਸਾਡੇ ਨਾਲ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਔਰ ਆਉਣ ਵਾਲੇ ਸਮੇਂ ਤੇ ਵੀ ਅਲੱਗ-ਅਲੱਗ ਟੌਪਿਕਸ ਦੇ ਉੱਪਰ ਆਪਾਂ ਗੱਲਬਾਤ ਕਰਦੇ ਰਹਾਂਗੇ।
ਬਹੁਤ ਬਹੁਤ ਸ਼ੁਕਰੀਆ। ਮੈਂ ਇਨਸ਼ਾਅੱਲਾ ਜਦੋਂ ਵੀ ਤੁਸੀਂ ਹੁਕਮ ਕਰੋਗੇ, ਮੈਂ ਹਾਜ਼ਰ ਰਹਾਂਗਾ। Thank you, ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ। ਆਪਾਂ ਅੱਜ ਨੈਸ਼ਨਲ ਪ੍ਰੈਸ ਡੇ ਮੌਕੇ ਗੱਲ ਕਰ ਰਹੇ ਸੀ ਅਨਵਰ ਮਹਿਬੂਬ ਸਾਹਿਬ ਦੇ ਨਾਲ। ਇਹਨਾਂ ਨੇ ਖੁੱਲ੍ਹ ਕੇ ਆਪਣੇ ਵਿਚਾਰ ਰੱਖੇ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਐਸੀਆਂ ਵੀਡੀਓਜ਼ ਦੇਖਣ ਵਾਸਤੇ ਵੀ ਅ, ਸਾਡੇ ਜਿਹੜਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰ ਲਓ ਔਰ ਅ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। Thank you, thank you very much.